ਹਾਂਜੀ, ਇਹਦੇ ਨਾਲ ਹੀ ਨਰਿੰਦਰ ਜੀ ਕੈਨੇਡਾ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਇੱਥੇ ਆਉਣ ਤੇ ਸਵਾਗਤ ਕੀਤਾ ਜਾਂਦਾ ਹੈ ਜੀ। ਸਾਰਿਆਂ ਨੂੰ ਪਹਿਲਾਂ ਮੈਂ ਬੇਨਤੀ ਕਰੂੰਗਾ, ਸਾਡੇ ਇਸ ਸੰਸਥਾ ਦੇ ਪ੍ਰਧਾਨ ਬ੍ਰਿਜ ਭੂਸ਼ਣ ਗਰਗ ਜੀ, ਸੈਕਟਰੀ ਚਰਨਜੀਤ ਕੁਮਾਰ ਜੀ, ਉਹਨਾਂ ਨੂੰ ਬੇਨਤੀ ਹੈ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਉੱਘੇ ਸਮਾਜ ਸੇਵਕ ਪਰਮਵੀਰ ਸਿੰਘ ਮੰਗਟ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਅਮਲੋਹ ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ। ਮੰਗਟ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਵੱਲੋਂ ਸਿਰਫ ਅਸੀਂ ਦੋ ਮਿੰਟ ਲਈ ਗਏ ਸੀ ਇਹਨਾਂ ਕੋਲੇ, ਕੋਈ ਗੱਲਬਾਤ ਹੋਰ ਕਰਨ ਗਏ ਸੀ, ਵਿੱਚੇ ਵੇਰਵਾ ਇਸ ਕੈਂਪ ਦਾ ਪੈ ਗਿਆ ਤੇ ਇਹਨਾਂ ਵੱਲੋਂ ਬੇਝਿਜਕ ਹੋ ਕੇ ਇੱਕ ਮਿੰਟ ਦੇ ਵਿੱਚ ਵਿੱਚ ਕਿਹਾ ਗਿਆ ਕਿ ਜਿੰਨਾ ਵੀ ਖਾਣ ਪੀਣ ਦਾ ਪ੍ਰਬੰਧ ਆ ਉਹ ਮੇਰੇ ਵੱਲੋਂ ਕੀਤਾ ਜਾਊਗਾ, ਭਾਵੇਂ ਚਾਰ ਸੌ ਬੰਦਾ ਆ ਜਾਏ, ਪੰਜ ਸੌ ਆ ਜਾਏ, ਤਿੰਨ ਸੌ ਆ ਜਾਏ, ਢਾਈ ਸੌ ਆ ਜਾਏ, ਵੀ ਸਾਰੇ ਦਾ ਸਾਰਾ ਜਿਹੜਾ ਅੱਜ ਦਾ ਜਿਹੜਾ ਪ੍ਰਬੰਧ ਹੈ, ਬ੍ਰੇਕਫਾਸਟ ਤੋਂ ਲੈ ਕੇ ਹਰੇਕ ਚੀਜ਼ ਦਾ ਪ੍ਰਬੰਧ ਹੈ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ ਜੀ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਹਾਂਜੀ, ਅਗਲਾ ਜਿਹੜਾ ਸਨਮਾਨ ਦੇਣ ਜਾ ਰਹੇ ਹਾਂ ਜੀ ਅਸੀਂ ਡਾਕਟਰ ਅਸ਼ੋਕ ਜਿੰਦਲ ਜੀ, ਜਿਨ੍ਹਾਂ ਵੱਲੋਂ ਲਗਾਤਾਰ ਇਸੇ ਹੀ ਗਰਾਊਂਡ ਦੇ ਵਿੱਚ ਕਸੇ ਕਦੇ ਐਸ ਕੋਨੇ 'ਚ, ਕਦੇ ਉਸ ਕੋਨੇ 'ਚ, ਜੇ ਮੀਂਹ ਪੈ ਜਾਵੇ ਤਾਂ ਉਹ ਪਰਲੇ ਕੋਨੇ 'ਚ, ਪੱਚੀ ਸਾਲਾਂ ਤੋਂ ਲਗਾਤਾਰ ਯੋਗਾ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਕੁਛ ਨਹੀਂ, ਕੋਈ ਵੀ ਆਓ, ਸਿੱਖ ਕੇ ਜਾਓ, ਘਰੇ ਕਰੋ, ਕੋਠੇ ਤੇ ਬਹਿ ਕੇ ਕਰੋ, ਕੋਈ ਪ੍ਰੋਬਲਮ ਨਹੀਂ ਜੀ। Thank you ਜੀ ਡਾਕਟਰ ਸਾਹਿਬ। ਹਾਂਜੀ, ਅਗਲਾ ਸਨਮਾਨ ਹੈ ਡਾਕਟਰ ਅਦੀਸ਼ ਗੋਇਲ ਜੀ, ਜਿਹੜੇ ਕਿ ਅਮਰ ਹਸਪੀਟਲ ਦੇ ਵਿੱਚ ਤੈਨਾਤ ਨੇ, ਉੱਥੇ ਸੇਵਾਵਾਂ ਦੇ ਰਹੇ ਨੇ ਤੇ ਬੜੀ ਸੇਵਾ ਕਰਦੇ ਨੇ ਸਾਡੇ ਹਲਕੇ ਦੀ, ਸਾਡੇ ਅਮਲੋਹ ਦੀ। ਉਹਨਾਂ ਦਾ ਵੀ ਬਹੁਤ ਸਨਮਾਨ, ਧੰਨਵਾਦ ਜੀ ਬਹੁਤ ਬਹੁਤ ਡਾਕਟਰ ਸਾਹਿਬ। ਹਾਂਜੀ, ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਣੀਆਂ ਆਪਣੀਆਂ ਡਿਊਟੀਆਂ ਤੇ ਆਪਾਂ ਤੈਨਾਤ ਹੋ ਜਾਈਏ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਸਮਾਗਮ ਚੱਲ ਰਹੇ ਨੇ, ਉਹ ਸਮਾਗਮ ਨੇ ਜਿਹੜੇ ਸਮਾਪਤ ਹੋਏ ਨੇ ਹੁਣੇ ਬਾਰਾਂ ਇੱਕ ਵਜੇ ਦੇ ਲਗਭਗ, ਤਾਂ ਹੁਣ ਜਿਹੜੀ ਆ ਮਰੀਜ਼ਾਂ ਦੀ ਥੋੜੀ ਬਹੁਤੀ ਗਿਣਤੀ ਹੋਰ ਵੱਧ ਸਕਦੀ ਹੈ ਜੀ। ਤਾਂ ਬੇਨਤੀ ਹੈ ਮੈਂਬਰ ਸਾਹਿਬਾਨਾਂ ਨੂੰ, ਜਾਊ ਕੋਈ ਨਹੀਂ ਜੀ।